ਪਾਊਡਰ ਦੁੱਧ ਵਧਾਉਣ ਵਾਸਤੇ, ਫੈਟ ਵਧਾਉਣ ਵਾਸਤੇ ਪਾਊਡਰ ਆਉਂਦੇ ਜੀ।
ਠੀਕ ਹੈ,
ਆਹ 27 ਤਰ੍ਹਾਂ ਦੇ ਮਿਨਰਲ ਮੈਥੋਚਲੇਟਡ ਪਾਊਡਰ ਹੈ।
ਠੀਕ ਹੈ,
ਪਹਿਲਾ ਐਜਾ ਮਿਨਰਲ ਮਿਕਸਚਰ ਹੈ ਜਿਹਦੇ ਵਿੱਚ 27 ਤਰ੍ਹਾਂ ਦੇ ਮਿਨਰਲ ਪਾਏ ਹੋਏ ਆ।
ਠੀਕ। 20,000 ਤੋਂ ਤੇ ਟੋਟਲ ਜਿਹੜੀ ਹੈਗੀ ਹੈ 35,000 ਤੱਕ ਜਿਹੜੀ ਹੈਗੀ ਇਹਨਾਂ ਦੀ ਹਾਈਐਸਟ ਮਸ਼ੀਨ ਜਾਂਦੀ ਹੈਗੀ ਆ।
ਇੱਕ ਮੁੱਖ ਕਿਸਾਨ ਮੇਲਾ ਜਿਹੜਾ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿਖੇ ਲਗਾਇਆ ਜਾਂਦਾ ਹੈ। ਜਿਹੜਾ ਕਿਸਾਨ ਵੀਰੋ, ਹਰ ਇੱਕ ਜ਼ਿਲ੍ਹੇ ਦੇ ਵਿੱਚ ਸਾਡਾ ਕ੍ਰਿਸ਼ੀ ਵਿਗਿਆਨ ਕੇਂਦਰ ਆ, ਉਹਦਾ ਮੁੱਖ ਕੰਮ ਹੈਗਾ ਜਿਹੜੇ ਸਹਾਇਕ ਧੰਦੇ ਨੇ, ਕਿਉਂਕਿ ਰਵਾਇਤੀ ਖੇਤੀ ਆ ਆਪਣੀ।
ਵੀ 826 ਤੇ ਡੇਟ ਹੈਗੀ ਆ 8/11/24 ਨੂੰ 824। ਤੇ ਪਹਿਲੀ ਹੈ ਉਹ ਥੋੜਾ ਜਿਹਾ ਉਹਦਾ ਬੂਟਾ ਛੋਟਾ ਹੈ, ਬਾਕੀ ਜੇ ਇਹਨਾਂ ਦੇ ਇੱਧਰ ਨੂੰ ਜਾਈਏ ਆ ਦੋਨੇ ਆਲਮੋਸਟ ਬਰਾਬਰ ਆ, ਫਿਰ ਵੀ ਇਹਦੇ ਨਾਲੋਂ ਵੱਡੀ ਹੈ। ਇਹ ਹੈਗੀ ਆ PW 766। ਬਹੁਤ ਆ ਅਮਰੂਦ ਦਾ ਬਾਗ ਆ ਗਿਆ ਇੱਧਰ, ਦੇਖੋ ਥੱਲੇ ਕਿੰਨੀ ਸਫਾਈ ਹੈ, ਜ਼ਿਆਦਾ ਛੋਟੇ ਟਰੈਕਟਰ ਟੱਪਦੇ ਹੋਣਗੇ ਇੱਥੋਂ ਦੀ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਬਠਿੰਡਾ ਅੱਜ ਦਾ ਜਿਹੜਾ ਮੇਲਾ ਹੈਗਾ 18 ਮਾਰਚ 2025 ਖੇਤੀ ਯੂਨੀਵਰਸਿਟੀ ਬਠਿੰਡਾ ਵਿੱਚ ਕਰਾਇਆ ਜਾ ਰਿਹਾ। ਇਸ ਤੋਂ ਇਲਾਵਾ ਇਸ ਤੋਂ ਪਹਿਲਾਂ 11 ਮਾਰਚ ਨੂੰ ਮੇਲਾ ਸੀਗਾ ਫਰੀਦਕੋਟ ਤੇ, 21 ਤੇ 22 ਤਰੀਕ ਦਾ ਹੈਗਾ ਲੁਧਿਆਣੇ ਤੇ, 25 ਤਰੀਕ ਦਾ ਪਟਿਆਲੇ। ਤੇ ਬੇਸਿਕਲੀ ਜਿਸ ਮੇਲੇ ਦੀ ਆਪਾਂ ਗੱਲ ਕਰੀਏ ਅੱਜ ਦੀ ਵੀਡੀਓ 'ਚ ਤੁਸੀਂ ਦੇਖੋਗੇ ਜਿਵੇਂ ਸਟਾਰਟਿੰਗ 'ਚ ਮੈਂ ਓਵਰਆਲ ਸਾਰਾ ਮੇਲਾ ਦਿਖਾ ਦਾਂਗਾ ਤੁਹਾਨੂੰ, ਜਿਸ ਦੇ ਵਿੱਚ ਜਿਵੇਂ ਸਟਾਰਟਿੰਗ ਰੋਡ 'ਤੇ ਗੱਲ ਕਰੀਏ, ਰੋਡ 'ਤੇ ਬੇਸਿਕਲੀ ਜਿਵੇਂ ਬੂਟੇ ਵਗੈਰਾ ਹੋ ਗਏ ਜਾਂ ਕਿਸੇ ਨੇ ਫਲ ਦੇ ਬੂਟੇ ਵਗੈਰਾ, ਫੁੱਲ ਵਗੈਰਾ, ਇੱਦਾਂ ਦੀ ਕੋਈ ਵੀ ਚੀਜ਼ ਲੈਣੀ ਹੈ ਤੁਸੀਂ ਆਹ ਸਾਰਾ ਜਿਹੜਾ ਡੱਬਵਾਲੀ ਰੋਡ ਹੈ ਇੱਥੋਂ ਪਰਚੇਜ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਜਿਵੇਂ ਹੁਣ ਅਗਲਾ ਮੇਲਾ ਲੱਗੂਗਾ ਜਾਂ ਇਹਨਾਂ ਦੀਆਂ ਨਰਸਰੀਆਂ ਹੈਗੀਆਂ ਇੱਥੇ ਲੋਕਲ, ਇਹਨਾਂ ਤੋਂ ਵੀ ਤੁਸੀਂ ਪਰਚੇਜ ਕਰ ਸਕਦੇ ਹੋ। ਤੇ ਬਾਕੀ ਚੱਲਦੇ ਹਾਂ ਹੁਣ ਅੰਦਰਲੇ ਪਾਸੇ, ਅੰਦਰ ਦੇਖਦੇ ਹਾਂ ਕੀ ਕੁਛ ਹੈ। ਇਹ ਸੀਗਾ ਇੱਕ ਬਾਹਰ ਰੋਡ ਤੋਂ ਖੜ੍ਹ ਕੇ ਸਟਾਰਟਿੰਗ ਇਸ ਵੀਡੀਓ ਦੀ ਵੀ ਕੀ ਕੁਛ ਹੈ। ਰੋਡ 'ਤੇ ਇਕੱਠ ਕਾਫੀ ਨਜ਼ਰ ਆ ਰਿਹਾ, ਟ੍ਰੈਫਿਕ ਹੀ ਦੱਸ ਰਿਹਾ ਵੀ ਇਕੱਠ ਕਾਫੀ ਹੈ।
ਅਸੀਂ ਫਿਰ ਪਾਲਿਆ।
ਪਾਲ ਕੇ ਬਣਾਇਆ ਹਿੰਦੁਸਤਾਨ।
ਹਾਂਜੀ ਹਾਂਜੀ।
ਕਿੰਨੀ ਕੁ ਮਿਹਨਤ ਕਿੰਨੀ ਕਰਨੀ ਪਈ?
ਮਿਹਨਤ ਤਾਂ ਬਈ ਯਾਰ ਕੋਈ ਕੰਮ ਕਰ ਲਈਏ, ਮਿਹਨਤ ਬਿਨਾਂ ਤਾਂ ਸਿਰੇ ਨਹੀਂ ਲੱਗਦੀ ਗੱਲ।
ਕਿੱਥੇ ਕਿੱਥੇ ਲੈ ਜਾਂਦੇ ਹੋ ਉਹਨੂੰ ਝੋਟੇ ਨੂੰ? ਕਹਿੰਦੇ ਝੋਟਾ ਲਿਜਾਣਾ ਵੀ ਔਖਾ ਹੈ, ਜਦੋਂ ਝੋਟਾ ਨਾ ਹੀ ਸੁਣ ਲੈਂਦੇ ਆ ਤੇ ਬੜਾ ਲੱਗਦਾ ਵੀ ਝੋਟਾ।
ਔਖਾ। ਹਾਂਜੀ ਹਾਂਜੀ, ਇਹ ਤਾਂ ਹੈਗਾ ਫਿਰ ਤੇ, ਪਰ ਬਾਈ ਸਾਨੂੰ ਲੱਗਦਾ ਨਹੀਂ ਵੀ ਔਖੇ ਹੋਵਾਂਗੇ ਕਿਤੇ ਜਾਣਾ, ਕਿਤੇ ਦਾ ਹੋਵੇ ਅਸੀਂ ਇਹਨੂੰ ਲੈ ਕੇ ਜਾਣਾ।
ਝੋਟਾ ਫਿਰ ਆਪਦੀ ਆਪ ਹੀ ਛੱਡ ਕੇ ਆਉਂਦਾ ਕਿਤੇ?
ਹਾਂਜੀ ਹਾਂਜੀ, ਛੱਡ ਕੇ ਆਉਂਦਾ, ਛੱਡ ਕੇ। ਆਹ ਸਾਰਾ ਹੀ ਸਨਮਾਨ ਤੇ ਝੋਟੇ ਦਾ ਹੀ ਆ, ਤਾਂ ਹੀ ਭੈਣ ਭਰਾ ਸਾਰੇ ਖੜੇ ਆ ਜੀ।
ਫਿਰ ਕੀਮਤ ਕਿੰਨੀ ਕੁ ਬਾਈ ਜੀ? ਕਹਿੰਦੇ ਕੀਮਤਾਂ ਕਹਿੰਦੇ ਕਰੋੜਾਂ 'ਚ ਹੀ ਵਗ ਜਾਂਦੀ ਹੈ।
ਇਹ ਬਾਈ ਵੜ ਹਾਂ ਜਾਂਦੀਆਂ।
ਇਹਦੀ ਫਿਰ ਕਿੰਨੀ ਕੀਮਤ ਲਾਉਂਦਾ ਕੋਈ?
ਨਹੀਂ, ਹਾਂ ਸਾਨੂੰ ਨੇੜੇ ਬਹੁਤ ਹੁੰਦੇ ਆ, ਪਰ ਅਸੀਂ ਆਖਦੇ ਨੇ ਇਹ ਗੱਲ ਨਹੀਂ ਕਰਦੇ।
ਹੁਣੇ ਪਿੱਛੇ ਤੁਸੀਂ ਵੀਡੀਓ 'ਚ ਦੇਖਿਆ ਉਹ ਸੀਗਾ ਅਨਮੋਲ ਚੈਂਪੀਅਨ, ਤੇ ਦੂਜੇ ਪਾਸੇ ਸੀਗਾ M29 ਦਾ ਬੱਚਾ। ਤੇ ਇਸ ਮੇਲਾ ਹੋਇਆ ਸੀ 11 ਨੂੰ ਤੇ ਉੱਥੇ ਇੰਨਾ ਇਕੱਠ ਨਹੀਂ ਦੇਖਿਆ ਗਿਆ। ਅੱਜ ਹੈਗਾ ਬਠਿੰਡੇ, ਬਠਿੰਡੇ ਹੈਗਾ ਅੱਜ 18 ਤਰੀਕ ਨੂੰ ਤੇ ਅਗਲਾ ਹੈਗਾ 21 ਤੇ 22 ਤਰੀਕ ਦਾ ਲੁਧਿਆਣੇ। ਇੱਧਰ ਸਾਰੀਆਂ ਜਿਵੇਂ ਘਰੇਲੂ ਚੀਜ਼ਾਂ ਆ ਗਈਆਂ, ਪਟੇ ਪੁਟੇ ਆ ਗਏ, ਕਹੀਆਂ ਕੂਹੀਆਂ ਆ ਗਈਆਂ, ਫੋੜੇ ਫਾੜੇ ਆ ਗਏ, ਉਹ ਚੀਜ਼ਾਂ ਆ ਗਈਆਂ, ਉਹਨਾਂ ਦੀਆਂ ਸਟਾਲਾਂ ਵਗੈਰਾ ਲੱਗੀਆਂ ਹੋਈਆਂ। ਇੱਧਰ ਖਾਣ ਪੀਣ ਦਾ ਹੋ ਗਿਆ, ਗੰਨੇ ਦਾ ਜੂਸ ਜਾਸ ਹੋ ਗਿਆ, ਮਤਲਬ ਉਹਦੀਆਂ ਸਟਾਲਾਂ ਆ ਗਈਆਂ। ਇੱਧਰ ਕਾਫੀ ਇਕੱਠ ਕੁੱਠ ਹੋਇਆ ਪਿਆ। ਮੈਨੂੰ ਲੱਗਦਾ ਇੱਧਰ ਹੈਗਾ ਬੀ ਲੈਣਾ ਜੇ ਕਿਸੇ ਨੇ। ਬੀ ਐਤਕੀ ਸੁਣਿਆ ਵੀ ਨਵਾਂ ਇੰਟਰੋਡਿਊਸ ਹੋਇਆ 132, 31 ਤੋਂ 32 ਕੁਆਂਟਲ ਕਹਿ ਰਹੇ ਆ ਵੀ ਇਹਦਾ ਝਾੜ ਨਿਕਲੂਗਾ। ਤੇ ਇਸ ਤੋਂ ਇਲਾਵਾ 111 ਦਿਨ, 110 ਤੋਂ 111 ਦਿਨ ਲੈਂਦਾ ਹੈਗਾ ਇਹ ਪੱਕਣ ਨੂੰ। ਤੇ 26 ਦਾ ਕਹਿੰਦੇ ਕਾਫੀ ਵਿਰੋਧ ਕੀਤਾ ਹੈਗਾ ਜਿਵੇਂ ਸੈਲਰਾਂ ਵਗੈਰਾ ਨੇ, ਤੇ ਉਹਦੇ ਕਰਕੇ ਥੋੜ੍ਹੀ ਜਿਹੀ ਇਸ਼ੂ ਆ ਰਹੀ ਹੈ। ਬਾਕੀ ਇੱਥੇ ਤਾਂ ਜੇ ਕਿਸੇ ਨੇ ਬੀ ਵਗੈਰਾ ਲੈਣਾ ਤੁਸੀਂ ਲੈ ਸਕਦੇ ਹੋ। ਬਾਕੀ ਦੇਖਦੇ ਹਾਂ ਹੋਰ ਕੀ ਕੁਛ ਹੈ ਇੱਥੇ। ਤੋਤੇ ਹਲ ਬੇਸਿਕਲੀ ਤਾਂ ਜੇ ਮੋਟਾ ਮੋਟਾ ਦੇਖੀਏ ਤਾਂ ਤੁਹਾਨੂੰ ਹਰ ਪ੍ਰਕਾਰ ਦੀ ਇੱਥੇ ਸਟਾਲ ਦੇਖਣ ਨੂੰ ਮਿਲ ਜੂਗੀ। ਜਿਵੇਂ ਕਿ ਸਟਾਰਟਿੰਗ ਇੱਥੋਂ ਹੋ ਜਾਂਦੀ ਹੈ। ਆਹ ਤੁਸੀਂ ਸਟਾਲਸ ਵਗੈਰਾ ਸਾਰੀਆਂ ਇੱਥੇ ਦੇਖ ਸਕਦੇ ਹੋ। ਇਸ ਤੋਂ ਇਲਾਵਾ ਕਿਸੇ ਨੇ ਵੀ ਕਿਸੇ ਪ੍ਰਕਾਰ ਦੀ ਕੋਈ ਪਸ਼ੂ ਲਈ ਕੋਈ ਮੈਡੀਸਨ ਹੋ ਗਿਆ, ਕੋਈ ਪਾਊਡਰ ਹੋ ਗਿਆ, ਜਾਂ ਕਹਿ ਲਓ ਦੁੱਧ ਵਧਾਉਣ 'ਤੇ ਪਿੱਛੇ ਸੀਗੀਆਂ ਸਟਾਲਾਂ ਵਗੈਰਾ, ਗੋਲੀਆਂ ਵਗੈਰਾ, ਪਾਊਡਰ, ਸਾਰਾ ਕੁਛ ਹੀ ਇੱਥੇ ਮਿਲਦਾ ਹੈਗਾ। ਕੀ ਨਾਮ ਕੀ ਹੈ ਬਾਈ ਤੁਹਾਡਾ?
ਨਰੇਸ਼ ਸ਼ਰਮਾ ਜੀ,
ਨਰੇਸ਼ ਸ਼ਰਮਾ ਜੀ। ਇਹ ਸਟਾਲ ਹੈਗੀ ਹੈ ਬੇਸਿਕਲੀ ਮੱਖੀਆਂ ਤੇ ਮੱਛਰ ਲਈ ਆ, ਇਹਨਾਂ ਦਾ ਨਾਮ ਹੈਗਾ ਸਟਾਲ ਦਾ।
ਵੈਟ ਸੰਪਰਕ ਫਾਰਮਾ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਮੈਂ ਪਿਆਂਸ਼ੂ ਜੀ ਵੈਟ ਸੰਪਰਕ ਫਾਰਮਾ ਕੰਪਨੀ ਤੋਂ ਜੀ। ਆਪਣਾ ਮਿਲਕ ਸ਼ੋਟ ਮੀਨਸ ਤਈ ਮਿਨਰਲ ਮਿਕਸਚਰ, ਮੈਥੋਚਲੇਟਡ ਮਿਨਰਲ ਮਿਕਸਚਰ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਮਿਲਕ ਸ਼ੋਟ ਪਾਊਡਰ ਦੁੱਧ ਵਧਾਉਣ ਵਾਸਤੇ, ਫੈਟ ਵਧਾਉਣ ਵਾਸਤੇ ਪਾਊਡਰ ਆਉਂਦੇ ਜੀ।
ਠੀਕ ਹੈ,
ਆਹ 27 ਤਰ੍ਹਾਂ ਦੇ ਮਿਨਰਲ ਮੈਥੋਚਲੇਟਡ ਪਾਊਡਰ ਹੈ।
ਠੀਕ ਹੈ,
ਪਹਿਲਾ ਇਹੋ ਜਿਹਾ ਮਿਨਰਲ ਮਿਕਸਚਰ ਹੈ ਜਿਹਦੇ ਵਿੱਚ 27 ਤਰ੍ਹਾਂ ਦੇ ਮਿਨਰਲ ਪਾਏ ਹੋਏ ਹੈ।
ਠੀਕ ਹੈ ਜੀ,
ਪਸ਼ੂ ਨੂੰ ਰਾਜੀ ਕਰੂਗਾ, ਗਰੋਥ ਕਰੂਗਾ ਪਸ਼ੂ ਦੀ, ਰਿਪੀਟਰ ਵਿੱਚ ਕੰਮ ਕਰੂਗਾ।
ਠੀਕ ਹੈ, ਠੀਕ ਹੈ,
ਤੇ ਆਪਣਾ ਐਕਟੋਮੈਕਸ ਸੋਪ ਜੀ, ਮੱਖ ਵਾਸਤੇ ਸਪੈਸ਼ਲ ਸੋਪ ਹੈ, 75 ਗ੍ਰਾਮ ਦਾ ਸੋਪ ਹੈ ਜੀ।
ਠੀਕ ਹੈ ਜੀ, ਠੀਕ ਹੈ।
ਆਹ ਦੇਖੋ ਜੀ, ਇੱਕ ਵਾਰ ਪਸ਼ੂ ਤੇ ਜੱਗ ਬਣਾ ਕੇ ਲਾ ਦਿਓ, ਜੱਗ ਬਣਾ ਦਿਓ ਪਸ਼ੂ, ਇੱਕ ਵਾਰ ਲਾਉਣ ਤੇ 3 ਤੋਂ 4 ਦਿਨ ਵਧੀਆ ਕੱਢੂਗਾ ਜੀ, ਫਿਰ ਦੁਬਾਰਾ ਲਾ ਦਿਓ ਜੀ।
ਕਿੰਨਾ ਟਾਈਮ ਕੱਢ ਜਾਂਦਾ ਜੀ ਇਹ? ਫਿਰ ਦੁਬਾਰਾ ਲਾ ਦਿਓ।
ਹਾਂਜੀ,
ਠੀਕ ਹੈ।
ਕੀ?
ਤਿੰਨ ਸਾਲਟ ਪਾਏ ਹੋਏ ਆ ਜੀ ਇਹਦੇ ਚ, ਪ੍ਰੀਮੈਥਰੀਨ, ਸੈਟਰਾਮਾਈਡ ਤੇ ਐਲੋਵੀਰਾ।
ਠੀਕ ਹੈ, ਠੀਕ ਹੈ। ਇਹਦਾ ਕੀ ਪ੍ਰਾਈਸ ਹੈ ਜੀ?
ਇਹ ਸਿਰਫ 50 ਰੁਪਏ ਦਾ ਆਪਣੇ ਮੇਲੇ ਵਾਸਤੇ ਹੈ ਜੀ ਇੱਥੇ।
ਠੀਕ ਹੈ, ਤੇ ਵੈਸੇ ਮਾਰਕੀਟ 'ਚ ਫਿਰ ਕਿੰਨੇ ਦਾ ਮਿਲਦਾ ਜੀ?
ਮਾਰਕੀਟ ਵਿੱਚ ਬਾਈ ਜੀ ਇਹ ਕੰਪਨੀ ਦਿੰਦੀ ਹੈ 60 ਤੋਂ 70 ਰੁਪਏ ਦਾ ਸੋਪ ਮਿਲਦਾ ਹੈ ਬਾਹਰ।
ਠੀਕ ਹੈ,
ਤੇ ਇਹ ਕੀ ਹੈ, ਕੰਪਨੀ ਨੇ ਇੱਥੇ ਸਕੀਮ ਕੱਢੀ ਹੋਈ ਹੈ ਸਪੈਸ਼ਲ, ਜਿਵੇਂ ਸਾਰੇ ਫਾਰਮਰਸ ਚੱਲ ਕੇ ਆਉਂਦੇ ਆ ਉਹਨਾਂ ਵਾਸਤੇ ਸਪੈਸ਼ਲ ਹੈ ਵੀ ਤੁਹਾਡਾ ਮਾਨਤਾਨ ਲਾ ਲਓ ਬਾਈਆਂ ਦਾ ਵੀ ਤਾਂ ਥੋੜਾ ਜਿਹਾ ਹੋ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ, ਸਮਝ ਗਿਆ।
ਆ ਆਪਣੀ ਕੈਲਸ਼ੀਅਮ ਹੈ ਜੀ, ਡੈਰੀਕਲ ਡੀਐਸ ਰਿਲੇਟਡ ਕੈਲਸ਼ੀਅਮ ਹੈ, ਮੈਂਗੋ ਫਲੇਵਰ ਦੇ ਵਿੱਚ ਕੈਲਸ਼ੀਅਮ ਹੈ।
ਠੀਕ ਹੈ, ਠੀਕ ਹੈ।
ਆ ਕਾ ਕਿੰਨਾ ਬਾਈ ਜੀ?
ਉਹਦਾ ਪ੍ਰਾਈਸ ਕਿੰਨਾ ਸੀਗਾ ਉਹ ਜਿਹੜਾ ਤੁਸੀਂ 5 kg ਆਹ ਪਾਊਡਰ ਦੱਸਿਆ ਜਿਹੜਾ ਤੁਸੀਂ?
ਆ ਬਾਈ ਜੀ 750 ਰੁਪਏ ਦਾ 5 ਕਿਲੋ ਪੈਂਦਾ ਜੀ।
ਠੀਕ ਹੈ, ਸੌਰੀ ਸੌਰੀ।
ਇਹਦੇ ਵਿੱਚ ਛੋਟੀ ਪੈਕਿੰਗ ਹੈ ਜੀ। ਆ 400 ਰੁਪਏ ਦੀ ਪੈਂਦੀ ਹੈ ਬਾਈ ਜੀ 2.5 ਕਿਲੋ।
ਠੀਕ ਹੈ ਜੀ।
ਆ ਮਿਲਕ ਸ਼ੋਟ ਬਾਈ ਜੀ, ਆ 800 ਰੁਪਏ ਦਾ ਪੈਂਦਾ ਜੀ।
ਆਹ ਵਾਲਾ?
ਆ ਬਾਈ ਜੀ, ਆ ਇਹ ਸਪੈਸ਼ਲ ਆਪਣਾ ਬਾਈ ਜੀ ਕੰਪਨੀ ਦਾ ਬ੍ਰਾਂਡ ਪ੍ਰੋਡਕਟ ਹੈਗਾ।
ਅੱਛਾ, ਆਹ ਵਾਲਾ। ਠੀਕ ਹੈ,
ਦੁੱਧ ਵਧਾਉਣ ਵਾਸਤੇ, ਫੈਟ ਵਧਾਉਣ ਵਾਸਤੇ, ਸੋਲਿਡ ਨੋਟ ਫੈਟ ਨੂੰ ਬੈਲੈਂਸ ਕਰਨ ਵਾਸਤੇ, ਨੈਗੇਟਿਵ ਐਨਰਜੀ ਨੂੰ ਬੈਲੈਂਸ।
ਠੀਕ ਹੈ। ਇਹਦੇ 'ਚ ਇੱਕ ਚੀਜ਼ ਹੁੰਦੀ ਹੈ, ਜਿਵੇਂ ਮੰਨ ਲਓ ਇਦਾਂ ਦਾ ਕੋਈ ਪਾਊਡਰ ਆਪਾਂ ਪਾਉਂਦੇ ਰਹਿੰਦੇ ਹਾਂ, ਜਿੰਨਾ ਟਾਈਮ ਤਾਂ ਪਾਉਂਦੇ ਰਹਿੰਦੇ ਉਹਨਾਂ ਟਾਈਮ ਵਰਕਿੰਗ ਰਹਿੰਦੀ ਹੈ, ਬਟ ਜਦੋਂ ਆਪਾਂ ਛੱਡ ਦਿੰਦੇ ਹਾਂ ਉਸ ਤੋਂ ਬਾਅਦ ਫਿਰ।
ਨਹੀਂ ਬਾਈ ਜੀ, ਤੁਸੀਂ ਮਿਲਕ ਸ਼ੋਟ ਯੂਜ਼ ਕਰੋਗੇ ਤੁਹਾਨੂੰ ਰਿਜ਼ਲਟ ਆਪੇ ਮਿਲੂਗਾ ਬਾਈ ਜੀ।
ਅੱਛਾ, ਠੀਕ ਹੈ,
ਅਸੀਂ ਨਹੀਂ, ਤੁਸੀਂ ਸਾਡੇ ਤੁਹਾਡੇ ਵਰਗੇ ਭਰਾ ਕੇ ਬੋਲਦੇ ਆ ਤਾਂ ਹੀ ਸਾਨੂੰ ਪਤਾ ਚੱਲਦਾ, ਤਾਂ ਹੀ ਬ੍ਰਾਂਡ ਪ੍ਰੋਡਕਟ ਬਣਿਆ ਜੀ।
ਚਲੋ ਠੀਕ ਹੈ, ਠੀਕ ਹੈ,
ਇੱਕ ਆ ਬਾਈ ਜੀ, ਇਹ ਦੇਖੋ ਕਾਫ ਐਕਟਿਵ ਬਾਈ ਜੀ, ਨਾਲ ਹਰਬਾਜ਼ੋਲ ਡਿਵਰਮਰ ਫ੍ਰੀ ਆਂਦੇ।
ਠੀਕ ਹੈ, ਠੀਕ ਹੈ ਜੀ,
ਕਾਫ ਗਰੋਥ ਵਾਸਤੇ ਸਪੈਸ਼ਲ ਹੈ ਜੀ, ਛੋਟੇ ਬੱਚਿਆਂ ਨੂੰ ਤਿਆਰ ਕਰਨ ਵਾਸਤੇ, ਉਹਨਾਂ ਦੀ ਗਰੋਥ ਵਾਸਤੇ ਬਾਈ ਜੀ।
ਠੀਕ ਹੈ, ਠੀਕ ਹੈ ਜੀ।
10 ਤੋਂ 15 ml ਸਵੇਰੇ ਸ਼ਾਮ ਦੇ ਦਿਓ ਜਾਂ ਇੱਕ ਟਾਈਮ ਦੇ ਦਿਓ।
ਸਵੇਰੇ ਸ਼ਾਮ ਦੇ ਦਿਓ। ਕਿੰਨੇ ml ਦੀ ਹੈ ਇਹ?
ਇਹ 500 ml ਹੈ ਬਾਈ ਜੀ, ਨਾਲ ਫ੍ਰੀ ਆਂਦੇ ਡਿਵਰਮਰ ਹੈ ਜੀ।
500 ml।
ਆਹ ਹਰਬਾਜ਼ੋਲ ਦਿਓ, ਆਹ ਪਿਆ ਬਾਈ ਜੀ।
ਠੀਕ ਹੈ,
ਆਹ ਡਿਵਰਮਰ ਹੈ ਜਿਹੜਾ, ਇਹ ਮਾਰਕੀਟ ਵਿੱਚੋਂ ਸਾਰੇ ਫਾਰਮਰ ਐਕਸਟਰਾ ਲੈਂਦੇ ਆ ਜੀ।
ਠੀਕ ਹੈ,
ਇਹ ਆਪਣੀ ਕੰਪਨੀ ਨਾਲ ਫ੍ਰੀ ਦਿੰਦੀ ਹੈ, ਜਿਹੜਾ ਕਿ 40-50 ਰੁਪਏ ਨਾਲ ਫ੍ਰੀ ਆਉਂਦਾ ਇਹਦਾ।
ਠੀਕ ਹੈ, ਫ੍ਰੀ ਆਉਂਦਾ। ਠੀਕ ਹੈ, ਇਹਦਾ ਕੀ ਪ੍ਰਾਈਸ ਹੈ ਜੀ?
ਇਹਦਾ 300 ਰੁਪਏ ਬਾਈ ਜੀ ਪ੍ਰਾਈਸ।
300 ਰੁਪਏ ਪ੍ਰਾਈਸ ਹੈ। ਠੀਕ ਹੈ, ਚਲੋ thank you ਜੀ ਤੁਹਾਡਾ ਬਹੁਤ ਬਹੁਤ ਤੁਹਾਡੇ ਵੱਲੋਂ ਇਨਫੋਰਮੇਸ਼ਨ ਦੇਣ ਲਈ।
Thank you sir ਜੀ।
ਇਹ ਜਿਵੇਂ ਤੁਸੀਂ ਇੱਥੇ ਲਾਇਆ, ਬੇਸਿਕਲੀ ਤੁਸੀਂ ਬਠਿੰਡੇ ਤੋਂ ਹੀ ਹੋ?
ਹਾਂਜੀ ਬਾਈ ਜੀ, ਆਪਣੀ ਕੰਪਨੀ ਬਠਿੰਡੇ ਮੁੰਡੇ ਆਪਣਾ ਵਰਕਿੰਗ ਕਰਦੇ ਆ, ਇੱਥੇ ਸਟੇਸ਼ਨ ਹੈਗਾ।
ਜਿਵੇਂ ਮੰਨ ਲਓ ਹੁਣ ਤਾਂ ਜਿਵੇਂ ਇਹ ਵੀਡੀਓ ਕੱਲ੍ਹ ਹੋਊਗੀ, ਇਸ ਤੋਂ ਇਲਾਵਾ ਜਿਵੇਂ ਅਗਲਾ ਮੇਲਾ ਲੁਧਿਆਣੇ ਹੈਗਾ 21 22 ਦਾ, ਉਸ ਤੋਂ ਬਾਅਦ ਪਟਿਆਲੇ ਹੈਗਾ, ਤਾਂ ਮਤਲਬ ਸਾਰੇ ਕਿਤੇ ਅਵੇਲੇਬਲ ਹੋ ਗਏ ਹਨਾ।
ਹਾਂਜੀ ਬਾਈ ਜੀ, ਹਾਂਜੀ ਬਾਈ ਜੀ, ਉੱਥੇ ਮਿਲਾਂਗੇ ਤੁਹਾਨੂੰ ਜੀ। ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਤਾਂ ਕਿਸੇ ਨੇ ਪਰਚੇਜ ਕਰਨੀ ਹੋਵੇ ਤਾਂ ਆਹ ਕੰਪਨੀ ਤੋਂ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ।
ਵੈਟ ਸੰਪਰਕ ਫਾਰਮਾ ਕੰਪਨੀ ਹੈ।
ਇਦਾਂ ਦਾ ਕੋਈ ਪ੍ਰੋਡਕਟ ਲੈਣਾ ਹੋਵੇ ਤਾਂ ਤੁਸੀਂ ਜਿਹੜੇ ਅਗਲੇ ਦੋ ਮੇਲੇ ਆ ਰਹੇ ਉੱਥੋਂ ਤੁਸੀਂ ਪਰਚੇਜ ਕਰ ਸਕਦੇ ਹੋ ਹਨਾ।
ਆਨਲਾਈਨ ਬਾਈ ਜੀ, ਆਪਣਾ ਆਨਲਾਈਨ ਵੀ ਕਿਸੇ ਨੇ ਪਰਚੇਜ਼ ਕਰਨਾ ਤਾਂ ਆਪਣੀ ਖੇਤੀ ਐਪ ਤੇ ਜਾਓ, ਉਹਦੇ ਵਿੱਚ ਵੈਟ ਸੰਪਰਕ ਫਾਰਮਾ ਕਰੋ ਤੇ ਉਹਦੇ ਤੇ ਸਾਰੇ ਪ੍ਰੋਡਕਟ ਆਪਣੇ ਆਨਲਾਈਨ ਹੈ, ਤੁਹਾਨੂੰ ਹੋਮ ਸਰਵਿਸ, ਹਾਂਜੀ ਹੋਮ ਸਰਵਿਸ ਮਿਲੂਗੀ ਬਾਈ ਜੀ।
ਠੀਕ ਹੈ, ਠੀਕ ਹੈ। ਅੱਛਾ, ਆਨਲਾਈਨ ਵੀ ਲੈ ਸਕਦੇ ਆ, ਆਨਲਾਈਨ ਵੀ ਫੈਸਿਲਿਟੀ ਹੈ। ਚਲੋ ਠੀਕ ਹੈ ਜੀ, thank you ਬਹੁਤ ਬਹੁਤ ਹੀ ਤੁਹਾਡਾ।
Thank you sir ਜੀ।
11 ਤਰੀਕ ਨੂੰ ਫਰੀਦਕੋਟ ਮੇਲਾ ਲੱਗਿਆ ਸੀ, ਉਹਦੇ ਨਾਲੋਂ ਕਾਫੀ ਵੱਡਾ ਮੇਲਾ ਤੇ ਪਲੱਸ ਐਂ ਲਾ ਲਓ ਵੀ ਤੁਹਾਨੂੰ ਸਟਾਲ ਵੀ ਹਰ ਇੱਕ ਇੱਥੇ ਦੇਖਣ ਨੂੰ ਮਿਲੂਗੀ। ਇਸ ਤੋਂ ਇਲਾਵਾ ਜਿਵੇਂ ਫੀਡ ਹੋ ਗਿਆ ਜਾਂ ਤੁਹਾਡੀਆਂ ਰੇਹਾਂ ਸਪਰੇਆਂ ਹੋ ਗਈਆਂ, ਜਿਵੇਂ ਬੀਜ ਮੈਂ ਪਿੱਛੇ ਦਿਖਾਇਆ ਸੀ ਬੀਜ ਲੈਣੇ ਆ, ਉਹ ਸਾਰੀਆਂ ਤੁਹਾਨੂੰ ਇੱਥੇ ਸਟਾਲ ਵਗੈਰਾ ਦੇਖਣ ਨੂੰ ਮਿਲ ਜਾਣਗੀਆਂ। ਇਸ ਤੋਂ ਇਲਾਵਾ ਜੇ ਸੈਕਿੰਡ ਗੱਲ ਕਰੀਏ ਖੇਤੀਬਾੜੀ ਦੇ ਸੰਦ, ਉਹ ਵੀ ਤੁਹਾਨੂੰ ਇੱਥੇ ਸਾਰੇ ਦੇਖਣ ਨੂੰ ਮਿਲ ਜਾਣਗੇ, ਜਿਵੇਂ ਰੋਟਾਵੇਟਰ ਹੋ ਗਿਆ, ਕੰਬਾਈਨ ਹੋ ਗਈ, ਇੱਦਾਂ ਦੀ ਕੋਈ ਵੀ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੈ ਉਹ ਤੁਹਾਨੂੰ ਇੱਥੇ ਮਿਲ ਜੂਗੀ। ਇੱਧਰ ਫਿਰ ਰੇਹਾਂ ਸਪਰੇਹਾਂ ਖੇਤੀ ਦੇ ਰਿਲੇਟਡ ਸਾਰੀਆਂ ਚੀਜ਼ਾਂ ਦੀਆਂ ਸਟਾਲ ਮਿਲ ਜਾਣਗੀਆਂ। ਬਾਕੀ ਕਾਰਾਂ ਦੀਆਂ ਜਿਵੇਂ ਟਾਟਾ ਹੋ ਗਿਆ, ਨਿਸ਼ਾਨ ਹੋ ਗਿਆ, ਇਸੂਜੂ ਹੋ ਗਿਆ, ਟੋਯੋਟਾ ਹੋ ਗਿਆ, ਤੇ ਇਹ ਸਾਰੀਆਂ ਸਟਾਲਾਂ ਵੀ ਇੱਥੇ ਲੱਗੀਆਂ ਹੋਈਆਂ। ਤੇ ਕ੍ਰੌਪ ਮਾਸਟਰ ਕੰਬਾਈਨ ਕੀ ਹੈ ਬਾਈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਤੇਜਿੰਦਰ ਸਿੰਘ ਹੈ ਜੀ।
ਠੀਕ ਹੈ, ਠੀਕ ਹੈ।
ਫਲੈਂਜ ਫਾਰਮਾ ਕੰਪਨੀ ਦਾ ਨਾਮ ਹੈ ਜੀ।
ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਜਿਵੇਂ ਤੁਹਾਡੇ ਪਸ਼ੂਆਂ ਨੂੰ ਚਿੱਚੜ ਵਗੈਰਾ ਲੱਗ ਜਾਂਦੇ ਆ, ਉਹਨਾਂ ਨੂੰ ਕਿਵੇਂ ਆਪਾਂ ਰਿਮੂਵ ਕਰ ਸਕਦੇ ਆ ਤੇ ਕੀ ਕੀ ਆਪਣੇ ਕੋਲੇ ਪ੍ਰੋਡਕਟ ਆਉਂਦੇ ਆ, ਉਹਦੇ ਲਈ ਥੋੜ੍ਹਾ ਜਿਹਾ ਦੱਸ ਦਿਓ ਜੀ ਤੁਸੀਂ।
ਹਾਂਜੀ ਹਾਂਜੀ,
ਪਹਿਲਾਂ ਆਪਾਂ ਪਸ਼ੂਆਂ ਬਾਰੇ ਗੱਲ ਕਰਦੇ ਹਾਂ, ਪਸ਼ੂਆਂ ਨੂੰ ਆਪਾਂ ਕੀ ਦੇ ਸਕਦੇ ਹਾਂ?
ਇੱਕ ਨਾ ਆਪਣੀ ਗੋਲੀ ਆ ਰਹੀ ਹੈ ਜੀ, ਮੈਕ 100 ਦੇ ਨਾਮ ਤੇ ਹੈ ਜੀ, ਐਵਰਮੈਕਟਨ ਸਾਲਟ ਦੇ ਵਿੱਚ ਹੈ ਜੀ।
ਠੀਕ ਹੈ ਜੀ, ਠੀਕ ਹੈ,
ਇਹ ਚਿੱਚੜ, ਜੂਆਂ, ਲੀਖਾਂ, ਪਿੱਸੂ ਵਾਸਤੇ ਤੁਸੀਂ 3 ਗੋਲੀਆਂ ਦਾ ਕੋਰਸ ਹੈ ਇੱਕ ਜਾਨਵਰ ਤੇ, 3 ਦਿਨ ਦੇਣੀਆਂ ਨੇ ਲਗਾਤਾਰ ਦੀ ਹੈ ਜੀ।
ਠੀਕ ਹੈ ਜੀ, ਠੀਕ ਹੈ,
ਬਾਕੀ ਸਕਿਨ ਦੀ ਡੈਫੀਸ਼ੀਐਂਸੀ ਹੈਗੀ ਆ, ਉਹਨੂੰ ਪੂਰੀ ਕਰੂਗੀ, ਦੋਨੇ ਕੰਮ ਕਰੂਗੀ ਜੀ, ਇਹਨਾਂ ਲਈ ਵੀ, ਦੋਨਾਂ ਲਈ ਵੀ।
ਠੀਕ ਹੈ। ਅੱਛਾ, ਮਤਲਬ ਪੇਟ ਲਈ ਵੀ ਇਹ ਦੋਨੇ ਕੰਮ ਹੀ ਕਰ ਦਿੰਦੀ ਆ, ਆਊਟਰ ਲਈ ਵੀ ਤੇ ਇਨਰ ਲਈ ਵੀ। ਠੀਕ ਹੈ। ਇਸ ਤੋਂ ਇਲਾਵਾ ਹੋਰ ਕੀ ਕੀ ਪ੍ਰੋਡਕਟ ਹੈਗੇ ਆ ਤੁਹਾਡੇ ਕੋਲੇ?
ਹੋਰ ਆਪਣਾ ਇਹ ਗਰੋਥ ਮੰਤਰ ਆ ਰਿਹਾ ਜੀ।
ਠੀਕ ਹੈ ਜੀ,
ਇਹ ਛੋਟੇ ਕਾਫ ਵਗੈਰਾ ਇਹ ਗਰੋਥ ਕਰਾਉਣ ਵਾਸਤੇ ਹੈ ਜੀ।
ਠੀਕ ਹੈ,
ਇਹ 1 ਤੋਂ ਲੈ ਕੇ 6 ਮਹੀਨੇ ਤੱਕ ਦੇ ਬੱਚੇ ਨੂੰ ਚਾਰਨਾ ਜੀ। ਉਹਨਾਂ ਦਾ ਬੋਡੀ weight ਜਿਵੇਂ 15 ਤੋਂ 20 ਦਿਨ ਦਾ ਬੱਚਾ ਹੋਵੇ, ਉਹਨੂੰ ਸ਼ੁਰੂ ਕਰਵਾ ਸਕਦੇ ਹੋ।
ਠੀਕ ਹੈ,
ਔਰ ਦੇਣਾ ਦੁੱਧ ਦੇ ਵਿੱਚ ਘੋਲ ਕੇ ਹੈ ਜੀ।
ਠੀਕ ਹੈ। ਕਿਵੇਂ?
10 ਗ੍ਰਾਮ ਦੁੱਧ ਦੇ ਵਿੱਚ, 10 ਗ੍ਰਾਮ ਦਾ ਡੋਜ਼ ਹੈ ਇਹਦੀ ਜੀ, ਔਰ ਦੁੱਧ 'ਚ ਘੋਲ ਕੇ ਦੇਣਾ ਜੀ।
ਠੀਕ ਹੈ। ਕਿ ਕਿੰਨਾ ਟਾਈਮ ਦੇਣੀ ਹੈ ਇਹ?
ਇਹ 40 ਦਿਨ ਤੱਕ ਚੱਲ ਜਾਂਦਾ ਜੀ ਇੱਕ ਡੱਬਾ, ਤੋਂ 1 ਤੋਂ 6 ਮਹੀਨੇ ਤੱਕ ਚਾਰਨਾ ਹੁੰਦਾ ਜੀ। ਪੂਰੀ ਵਧੀਆ ਗਰੋਥ ਕਰਾ ਦਿੰਦਾ ਬੱਚੇ ਦੀ।
ਠੀਕ ਹੈ, ਠੀਕ ਹੈ, ਓਕੇ। ਤੇ ਇਸ ਤੋਂ ਇਲਾਵਾ ਕੋਈ ਹੋਰ ਤੁਹਾਡੇ ਜਿਵੇਂ ਆਹ ਪ੍ਰੋਡਕਟ ਪਏ ਜੀ?
ਟਿਊਨ ਐਚ ਪਾਊਡਰ ਆ ਰਿਹਾ ਜੀ ਆਪਣਾ, ਇਹ ਜਾਨਵਰ ਦਾ ਲੇਵਾ ਤਿਆਰ ਕਰਨ ਵਾਸਤੇ ਹੈ ਜੀ।
ਠੀਕ ਹੈ,
ਇਹ ਸੂਣ ਤੋਂ 20 ਦਿਨ ਪਹਿਲਾਂ ਸ਼ੁਰੂ ਕਰਾਉਣਾ ਹੈ ਜੀ।
ਠੀਕ ਹੈ ਜੀ,
50 ਗ੍ਰਾਮ ਦੀ ਸਰੋਂ ਦੀ ਤੇਲ ਲੈ ਕੇ ਤੇ 50 ਗ੍ਰਾਮ ਦੀ ਪੁੜੀ ਇਹਦੀ ਹੁੰਦੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ,
ਇਹ ਮਿਕਸ ਕਰਕੇ ਜਾਨਵਰ ਨੂੰ ਦਵਾ ਸਕਦੇ ਹੋ। ਪੂਰਾ ਟੌਪ ਦਾ ਲੇਵਾ ਤਿਆਰ ਕਰਾ ਦੂ ਜਾਨਵਰ ਦਾ ਜੀ, ਘਟਿਆ ਹੋਇਆ ਥਣ ਪੂਰਾ ਕਰਾਊਗਾ ਜੀ।
ਠੀਕ ਹੈ। ਲੇਵੇ ਲਈ ਬੇਸਿਕਲੀ ਇਹ ਵਧੀਆ ਹੈਗਾ, ਥਣਾਂ ਲਈ ਹੋ ਗਿਆ, ਉਹਨਾਂ ਲਈ ਵਧੀਆ ਹੋ।
ਕੋਈ ਬੇਸਿਕਲੀ ਲੇਵੇ ਵਾਸਤੇ ਹੈ ਜੀ। ਔਰ ਸੂਣ ਤੋਂ ਬਾਅਦ ਮਸਟੈਡ ਦੀ ਸਮੱਸਿਆ ਨਹੀਂ ਆਉਣ ਦਊਗਾ।
ਠੀਕ ਹੈ। ਇੱਕ ਤੁਸੀਂ ਮੈਨੂੰ ਜਿਨ੍ਹਾਂ ਦੇ ਡੌਗ ਵਗੈਰਾ ਰੱਖੇ ਹੋਏ ਆ ਉਹਨਾਂ ਦੀ ਗਰੋਥ ਲਈ ਵੀ ਹੈਗਾ ਇਹਨਾਂ ਕੋਲੇ, ਇਹਦੇ ਬਾਰੇ ਵੀ ਤੁਸੀਂ ਦੱਸ ਦਿਓ ਥੋੜ੍ਹਾ ਜਿਹਾ।
ਇਹ ਆਪਣਾ ਪੈਟ ਦੇ ਵਿੱਚ ਆ ਰਿਹਾ ਜੀ ਗਰੋਥ ਮੰਤਰਾ।
ਠੀਕ ਹੈ ਜੀ,
ਹਾਂਜੀ, ਗਰੋਥ ਮੰਤਰਾ ਆ ਰਿਹਾ ਜੀ ਪੈਟ ਦੇ ਵਿੱਚ ਜੀ।
ਠੀਕ ਹੈ,
ਇਹ ਬੱਚੇ ਦੀ ਆਲ ਓਵਰ ਗਰੋਥ ਵਾਸਤੇ ਹੈ ਜੀ। ਕੋਈ ਬੋਨ ਦੀ ਸਮੱਸਿਆ ਆ ਰਹੀ ਹੈ, ਮਸਲ ਵੀਕ ਹੈ ਜੀ, ਜਾਂ ਟੀਥ ਸਟਰੋਂਗ ਨਹੀਂ ਹੈਗੇ, ਜਾਂ ਹਾਰਟ ਨੂੰ ਹੈਲਦੀ ਰੱਖਣ ਵਾਲਾ ਕੰਮ ਕਰੂਗਾ ਨਾਲ।
ਠੀਕ ਹੈ, ਠੀਕ ਹੈ, ਉਹਨਾਂ ਨੂੰ ਇਹ ਦੇ ਸਕਦੇ ਆ। ਇਹਦਾ ਕੀ ਪ੍ਰਾਈਸ ਹੈ ਜੀ?
ਹਾਂਜੀ, ਆਲ ਓਵਰ ਗਰੋਥ ਵਾਸਤੇ ਹੈ ਜੀ। ਇਹ ਲਗਭਗ 300 ਰੁਪਏ ਦੇ ਵਿੱਚ ਵਿੱਚ ਮਿਲ ਜਾਂਦਾ ਜੀ ਘਰ।
300 ਦੇ ਵਿੱਚ ਵਿੱਚ। ਠੀਕ ਹੈ ਜੀ, ਚਲੋ ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਇਨਫੋਰਮੇਸ਼ਨ ਦੇਣ ਲਈ।
ਮਿਹਰਬਾਨੀ।
ਕਰਨ ਡੈਰੀ, ਜੇ ਕਿਸੇ ਦੇ ਜ਼ਿਆਦਾ ਪਸ਼ੂ ਵਗੈਰਾ ਰੱਖੇ ਹੋਏ ਆ, ਜੇ ਕਿਸੇ ਨੂੰ ਕੋਈ ਵੀ ਦੁੱਧ ਚੋਣ ਵਾਲੀ ਮਸ਼ੀਨ ਬਾਰੇ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਇਹਨਾਂ ਦਾ ਪੰਪਲੇਟ ਹੈ, ਇਸ 'ਤੇ with price and horse power ਦੇ ਹਿਸਾਬ ਨਾਲ ਇਹਦੇ 'ਤੇ ਇਨਫੋਰਮੇਸ਼ਨ ਦਿੱਤੀ ਹੋਈ ਹੈ। ਸਟਾਰਟਿੰਗ ਹੋ ਜਾਂਦੀ ਹੈ 20,000 ਤੋਂ ਅਤੇ ਟੋਟਲ ਜਿਹੜੀ ਹੈਗੀ ਹੈ 35,000 ਤੱਕ ਜਿਹੜੀ ਹੈਗੀ ਇਹਨਾਂ ਦੀ ਹਾਈਐਸਟ ਮਸ਼ੀਨ ਜਾਂਦੀ ਹੈਗੀ ਆ। ਬਾਕੀ ਆ ਸਾਰੀ ਇਨਫੋਰਮੇਸ਼ਨ ਇਹਦੇ 'ਤੇ ਹੈਗੀ ਆ। ਅਲੱਗ-ਅਲੱਗ ਤਰ੍ਹਾਂ ਦੀਆਂ ਮਸ਼ੀਨਾਂ ਨੇ ਦੁੱਧ ਚੋਣ ਵਾਲੀਆਂ, ਅਤੇ ਜੇ ਕਿਸੇ ਨੇ ਵੀ ਲੈਣੀ ਹੈ ਜਾਂ ਕੁਛ ਇਨਕੁਆਇਰੀ ਆ ਤਾਂ ਨੰਬਰ ਦਿੱਤੇ ਹੋਏ ਆ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਇਹ ਹੈਗੀ ਆ ਦੁੱਧ ਚੋਣ ਵਾਲੀ ਮਸ਼ੀਨ ਵਗੈਰਾ। ਇਸ ਤੋਂ ਇਲਾਵਾ ਜੇ ਜ਼ਿਆਦਾਤਰ ਸਟਾਲਾਂ ਦੀ ਗੱਲ ਕਰੀਏ, ਜਿਵੇਂ ਚਿੱਚੜਾਂ ਵਾਲੀ ਸੀਗੀ ਉਹ ਵੀ ਤੁਹਾਨੂੰ ਦੱਸਤਾ, ਦੁੱਧ ਵਧਾਉਣ ਵਾਲੀ ਸੀਗੀ ਉਹ ਵੀ ਤੁਹਾਨੂੰ ਮੈਂ ਬਰੀਫ ਕਰਤਾ ਹੈ ਨਾ, ਪਾਊਡਰ ਵਗੈਰਾ। ਬਾਕੀ ਸਾਰੀਆਂ ਸਿਮਲਰ ਹੈ, ਜਿੱਦਾਂ ਦੇ ਜੇ ਮੈਂ ਸਟਾਲਾਂ ਦੀ ਗੱਲ ਕਰਾਂ ਸਾਰੀਆਂ ਆਲਮੋਸਟ ਇੱਕ ਦੂਜੇ ਨਾਲ ਮੇਲ ਖਾਂਦੀਆਂ, ਸਾਰੀਆਂ ਸੇਮ ਸੇਮ ਜਿਹੀਆਂ ਹੀ ਆ। ਤਾਂ ਹਰ ਕਿਸੇ ਇੱਕ ਇੱਕ 'ਤੇ ਜਾ ਕੇ ਗੱਲਬਾਤ ਕਰਨੀ ਥੋੜ੍ਹੀ ਜਿਹੀ ਔਖੀ ਹੈ ਕਿਉਂਕਿ ਚੀਜ਼ਾਂ ਸਾਰੀਆਂ ਸੇਮ ਆ ਜਾਂਦੀਆਂ। ਬਾਕੀ ਮੋਟਾ ਮੋਟਾ ਤੁਹਾਨੂੰ ਮੇਲਾ ਆਪਾਂ ਸਾਰਾ ਟੂਰ ਦੇ ਤਾਂ ਦਿਖਾ ਰਹੇ ਹਾਂ ਵੀ ਹੋਰ ਕੀ ਕੁਛ ਆ, ਹਾਲੇ ਤਾਂ ਅੱਗੇ ਵੀ ਕਾਫੀ ਹੈ। ਇੱਕ ਵਾਰ ਲੈ ਕੇ ਚੱਲਦੇ ਹਾਂ ਆਪਾਂ, ਤੁਹਾਨੂੰ ਸਾਰਾ ਹੀ ਦਿਖਾਵਾਂਗੇ ਹੋਰ ਕੀ ਕੁਛ ਆ। ਆ ਜਾਓ।
ਕਿਸਾਨ ਵੀਰੋ, ਹਰ ਇੱਕ ਜ਼ਿਲ੍ਹੇ ਦੇ ਵਿੱਚ ਸਾਡਾ ਕ੍ਰਿਸ਼ੀ ਵਿਗਿਆਨ ਕੇਂਦਰ ਆ। ਉਹਦਾ ਮੁੱਖ ਕੰਮ ਹੈਗਾ ਜਿਹੜੇ ਸਹਾਇਕ ਧੰਦੇ ਨੇ, ਕਿਉਂਕਿ ਰਵਾਇਤੀ ਖੇਤੀ ਆ ਆਪਣੀ ਕਣਕ ਝੋਨੇ ਦੀ, ਇਹਦੇ ਤਾਂ ਆਪਾਂ ਨੂੰ 6 ਮਹੀਨਿਆਂ ਬਾਅਦ ਆਪਣੇ ਕੋਲੇ ਆਮਦਨ ਆਉਂਦੀ ਆ। ਸੋ ਸਾਡੇ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ ਉਹ ਸਹਾਇਕ ਧੰਦਿਆਂ ਦੇ ਵਿੱਚ ਉਹ ਟ੍ਰੇਨਿੰਗਾਂ ਦਿੰਦੇ ਨੇ, ਚਾਹੇ ਉਹ ਮਧੂਮੱਖੀ ਪਾਲਣ ਦਾ ਹੋਵੇ, ਚਾਹੇ ਡੇਅਰੀ ਦਾ ਹੋਵੇ, ਚਾਹੇ ਖੁੰਬਾਂ ਦੀ ਕਾਸ਼ਤ ਦਾ, ਚਾਹੇ ਸਬਜ਼ੀਆਂ ਦੀ ਕਾਸ਼ਤ ਆ ਜਾਂ ਹਾਈਬ੍ਰਿਡ ਸੀਡ ਪ੍ਰੋਡਕਸ਼ਨ ਕਰਨੇ ਆ। ਇਸ ਤਰ੍ਹਾਂ ਕਿਸਾਨ ਬੀਬੀਆਂ ਲਈ ਅਚਾਰ ਮੁਰੱਬੇ ਬਣਾਉਣੇ, ਹੋਰ ਵੱਖਰੇ ਵੱਖਰੇ ਜਿਹੜੇ ਸਹਾਇਕ ਧੰਦੇ ਆ ਉਹਨਾਂ ਦੇ ਵਿੱਚ ਇਹ ਟ੍ਰੇਨਿੰਗਾਂ ਦਿੱਤੀਆਂ ਜਾਂਦੀਆਂ। ਜੇ ਸੱਜੇ ਹੱਥ ਤੁਸੀਂ ਦੇਖੋਗੇ, ਸਾਡੇ ਕਿਸਾਨ ਭਰਾ ਤੇ ਕਿਸਾਨ ਬੀਬੀਆਂ ਦੇ ਇੱਥੇ ਸਟਾਲ ਲਾਏ ਹੋਏ ਨੇ। ਉਹ ਸਾਡਾ ਜਿਹੜਾ ਸੱਜੇ ਹੱਥ ਸਾਡਾ ਕ੍ਰਿਸ਼ੀ ਵਿਗਿਆਨ ਕੇਂਦਰ ਆ, ਤੁਸੀਂ ਕਾਫੀ ਉਹਦੇ ਤੋਂ ਜਾਣਦੇ ਹੋਵੋਗੇ। ਸੋ
ਅੰਦਰ ਜਿੰਨੀਆਂ ਵੀ ਸਟਾਲਾਂ ਵਗੈਰਾ ਸੀ ਉਹ ਮੈਂ ਸਾਰੀਆਂ ਆਲਮੋਸਟ ਤੁਹਾਨੂੰ ਦਿਖਾਤੀਆਂ ਵੀ ਕਿੱਦਾਂ ਦਾ ਮੇਲਾ ਸੀਗਾ, ਕਿੰਨੀਆਂ ਸਟਾਲਾਂ ਆਈਆਂ ਹੋਈਆਂ। ਮੇਨ ਮੇਨ ਜਾਂ ਜਿਵੇਂ ਦੁੱਧ ਵਧਾਉਣ 'ਤੇ ਜ਼ਿਆਦਾ ਸੀਗੀਆਂ, ਜਿਵੇਂ ਹੁਣ 21 ਅਤੇ 22 ਤਰੀਕ ਦਾ ਜਿਹੜਾ ਮੇਨ ਮੇਲਾ ਇਹਨਾਂ ਦਾ ਲੁਧਿਆਣੇ ਲੱਗਣਾ, ਉਹਦੇ 'ਚ ਬੇਸਿਕਲੀ ਤੁਸੀਂ ਇਹ ਦੇਖ ਸਕਦੇ ਹੋ ਵੀ ਕਿੰਨੀਆਂ ਕੀ ਕਹਿੰਦੇ ਉਹਨੂੰ ਸਟਾਲਾਂ ਦੇ ਵਿੱਚ ਤੁਸੀਂ ਕੁਛ ਲੈਣਾ ਹੈਗਾ, ਜਿਵੇਂ ਦੁੱਧ ਵਧਾਉਣ 'ਤੇ ਹੋ ਗਿਆ, ਰੇਹ ਸਪਰੇਅ ਹੋ ਗਈ, ਬੀਜ ਹੋ ਗਿਆ, ਫੀਡ ਹੋ ਗਿਆ, ਅਤੇ ਇਸ ਤੋਂ ਇਲਾਵਾ ਜੇ ਤੁਸੀਂ ਕੋਈ ਟਰੈਕਟਰ ਹੋ ਗਿਆ, ਕੰਬਾਈਨ ਹੋ ਗਈ ਜਾਂ ਕੋਈ ਸੰਦ ਹੋ ਗਿਆ, ਜੇ ਤੁਸੀਂ ਪਰਚੇਜ ਕਰਨ ਦਾ ਸੋਚ ਰਹੇ ਹੋ ਤਾਂ ਉੱਦਾਂ ਦੇ ਸੰਦ ਤੁਸੀਂ ਪਰਚੇਜ ਕਰ ਸਕਦੇ ਹੋ। ਹੁਣ ਮੈਂ ਥੋੜ੍ਹਾ ਜਿਹਾ ਇੱਧਰਲੇ ਪਾਸੇ ਆਇਆ ਸੀ ਜਿੱਥੇ ਯੂਨੀਵਰਸਿਟੀ ਨੇ ਸੈਂਪਲ ਵਗੈਰਾ ਲਾਏ ਹੋਏ ਆ। ਇੱਧਰ ਇਕੱਠ ਜਮਾਂ ਹੈ ਨਹੀਂ, ਪਿਛਲੇ ਪਾਸੇ ਬਹੁਤ ਇਕੱਠ ਹੈ ਅਤੇ ਇਹ ਇਹਨਾਂ ਦੇ ਬਾਗ ਲੱਗੇ ਹੋਏ ਆ। ਇਸ ਤੋਂ ਇਲਾਵਾ ਦੇਖਦੇ ਹਾਂ ਅੱਗੇ ਜਾ ਕੇ ਕਣਕ ਵਗੈਰਾ ਵੀ ਲੱਗੀ ਹੋਈ ਸੀ, ਮੈਂ ਰੋਡ ਤੋਂ ਆਉਂਦੇ ਨੇ ਵੇਖਿਆ ਸੀ। ਬਾਕੀ ਜਾ ਕੇ ਦੇਖਦੇ ਹਾਂ ਇੱਕ ਵਾਰੀ ਕੀ ਸਿਚੁਏਸ਼ਨ ਹੈ, ਕਿਉਂਕਿ ਇਕੱਠ ਬਾਹਲਾ ਏ। ਜੇ ਇਕੱਲੇ ਇਕੱਲੇ ਜਾ ਕੇ ਦੁਕਾਨ 'ਤੇ ਪੁੱਛਦੇ ਹਾਂ, ਮਤਲਬ ਸਟਾਲ 'ਤੇ ਪੁੱਛਦੇ ਹਾਂ ਵੀ ਬਈ ਜਾਣਕਾਰੀ ਦੇ ਦਿਓ ਜਾਂ ਕੀ ਹੈਗਾ ਤੁਹਾਡਾ, ਉਹ ਥੋੜ੍ਹਾ ਜਿਹਾ ਪੋਸੀਬਲ ਨਹੀਂ ਹੋ ਪਾਉਂਦਾ। ਇਸ ਲਈ ਮੈਂ ਜਿਹੜੀਆਂ ਮੇਨ ਮੇਨ ਸੀ, ਜਿਹੜੇ ਘਰੇਲੂ ਆਪਾਂ ਵਰਤਦੇ ਹਾਂ ਚੀਜ਼ਾਂ, ਉਹ ਤੁਹਾਨੂੰ ਮੈਂ ਬਰੀਫ ਕਰਾਤੀਆਂ ਸੀ। ਬਾਕੀ ਉਹ ਵੈਸੇ ਦਿਖਾਤੀਆਂ ਸੀ ਕਿੱਦਾਂ ਦਾ ਮੇਲਾ, ਕੀ ਕੁਛ ਲੱਗਿਆ ਵਾ, ਹੈ ਨਾ, ਕੀ ਕੁਛ ਆਇਆ ਵਾ, ਉਹ ਸਾਰੀਆਂ ਚੀਜ਼ਾਂ ਦਿਖਾਤੀਆਂ। ਹੁਣ ਦੇਖਦੇ ਹਾਂ ਜਾ ਕੇ ਆਪਾਂ ਫਸਲਾਂ ਵਗੈਰਾ ਸੈਂਪਲ ਜੇ ਆਪਾਂ ਦੇਖਣ ਨੂੰ ਮਿਲਣਗੇ। ਵੈਸੇ ਬਹੁਤ ਸੋਹਣੀ ਯੂਨੀਵਰਸਿਟੀ ਬਣੀ ਹੈ ਇਹ, ਖੇਤੀ ਯੂਨੀਵਰਸਿਟੀ ਬਠਿੰਡਾ, ਬਹੁਤ ਹੀ ਸੋਹਣੀ। ਗ੍ਰੇਪਸ ਬਲੈਕ ਏਅਰ ਸਟਾਰਟ 2006। ਕਾਫੀ ਬਾਗ ਲੱਗੇ ਹੋਏ ਆ ਅੰਦਰ, ਹਰ ਇੱਕ ਪੇੜ ਪੌਦਾ ਬਹੁਤ ਵਧੀਆ ਢੰਗ ਨਾਲ ਅਤੇ ਬਹੁਤ ਸਾਫ਼ ਸਫਾਈ ਨਾਲ ਅਤੇ ਬਹੁਤ ਵਧੀਆ ਪਲਾਂਟ ਪਲੂੰਟ ਲਾ ਕੇ ਲਾਏ ਹੋਏ ਆ। ਫਸਟ ਟਾਈਮ ਮੈਂ ਖੇਤੀ ਯੂਨੀਵਰਸਿਟੀ ਦੇ ਵਿੱਚ ਅੰਦਰ ਆਇਆ, ਇਸ ਤੋਂ ਪਹਿਲਾਂ ਟੱਪੇ ਬਹੁਤ ਵਾਰੀ ਇੱਥੋਂ ਦੀ, ਪਰ ਕਦੇ ਅੰਦਰ ਆ ਕੇ ਨਹੀਂ ਦੇਖਿਆ, ਪਰ ਅੱਜ ਅੰਦਰ ਸਾਰੀ ਦੇਖੀ ਘੁੰਮ ਕੇ, ਬਹੁਤ ਵਧੀਆ। ਮੈਂ ਲੱਭ ਰਿਹਾ ਸੀ ਕਣਕ ਦੇ ਸੈਂਪਲ ਅਤੇ ਉਹ ਮੈਨੂੰ ਮਿਲ ਨਹੀਂ ਰਹੇ। ਦੇਖੇ ਤਾਂ ਸੀ ਮੈਂ ਪਰਲੇ ਪਾਸੇ, ਪਰ ਰਾਹ ਕਿੱਧਰ ਦੀ ਜਾਂਦਾ ਮੈਨੂੰ ਇਹ ਨਹੀਂ ਪਤਾ।
ਇਹ ਹੈ ਜੀ ਟੈਕਨੋਲੋਜੀ ਪਾਰਕ। ਇਸ ਤੋਂ ਪਹਿਲਾਂ ਜਿਹੜੀ ਤੁਸੀਂ ਵੀਡੀਓ ਦੇਖੀ ਸੀਗੀ ਉਹ ਬੇਸਿਕਲੀ ਸੀਗੀ ਆਪਣੇ ਜਿਹੜਾ ਸਾਈਡ 'ਤੇ ਇੱਧਰਲੇ ਪਾਸੇ ਮੇਲਾ ਲੱਗਿਆ ਹੋਇਆ, ਤੁਸੀਂ ਉਸ ਦੀ ਵੀਡੀਓ ਦੇਖੀ। ਹੁਣ ਮੈਂ ਦੂਜੇ ਗੇਟ 'ਚ ਆਇਆ ਸੀ, ਇੱਥੇ ਐਂਟਰੀ ਨਹੀਂ ਹੈ। ਮੈਂ ਵੀ ਪਰਮਿਸ਼ਨ ਲੈ ਕੇ ਆਇਆ, ਪਰਮਿਸ਼ਨ ਲੈਣ ਤੋਂ ਬਾਅਦ ਵੀਡੀਓ ਬਣਾ ਰਿਹਾ। ਇਹਦੇ 'ਚ ਇਹਨਾਂ ਨੇ ਕਣਕ ਬੀਜੀ ਹੋਈ ਹੈ ਤੇ ਉਸਦੇ ਜਿਹੜੇ ਹੈਗੇ ਆ ਸਾਈਡ 'ਤੇ PWB 826 ਤੇ ਡੇਟ ਹੈਗੀ ਆ 8/11/24 ਨੂੰ ਤੇ ਮਤਲਬ ਲਾਈ ਗਈ ਹੈ। ਇਹਦੇ 'ਚ ਤੁਸੀਂ ਦੇਖ ਸਕਦੇ ਹੋ ਕਣਕ ਕਿੱਦਾਂ ਦੀ ਅਲੱਗ-ਅਲੱਗ ਸੈਂਪਲ ਲੱਗੇ ਹੋਏ ਆ ਇੱਥੇ ਤੇ ਸਾਹਮਣੇ ਬੋਰਡ ਲੱਗੇ ਹੋਏ ਆ। ਮੈਂ ਕਿਹਾ ਚਲੋ ਮੋਟੀ ਮੋਟੀ ਤੁਹਾਨੂੰ ਇਹ ਮੈਂ ਰੋਡ ਤੋਂ ਦੇਖਿਆ ਸੀ, ਮੈਂ ਕਿਹਾ ਤੁਹਾਨੂੰ ਇਹ ਵੀ ਦਿਖਾ ਦਿੰਦਾ ਬਾਹਰੋਂ ਬਾਹਰੋਂ। ਤੇ ਇਹ ਹੈਗੀ ਆ PW 824 ਤੇ ਬਿਜਾਈ ਦੀ ਮਿਤੀ ਹੈਗੀ ਹੈ ਇਹਦੀ 8/11/24 ਤੇ ਦੇਖ ਸਕਦੇ ਹੋ ਬਹੁਤ ਵਧੀਆ ਖੜੀ ਹੈ। ਸਾਹਮਣੇ ਬੂਟੇ ਦੀ ਲੈਂਥ ਕਹਿ ਲਓ ਕਾਫੀ ਹੈ। ਤੇ ਜੇ ਫਰਕ ਦੀ ਗੱਲ ਕਰੀਏ ਆਲਮੋਸਟ ਜਿਹੜਾ ਉਹ ਸਭ ਤੋਂ ਪਹਿਲੀ ਹੈ ਉਹ ਥੋੜ੍ਹਾ ਜਿਹਾ ਉਹਦਾ ਬੂਟਾ ਛੋਟਾ ਹੈ, ਬਾਕੀ ਜੇ ਇਹਨਾਂ ਦੇ ਇੱਧਰ ਨੂੰ ਜਾਈਏ ਆਹ ਦੋਨੇ ਆਲਮੋਸਟ ਬਰਾਬਰ ਆ, ਫਿਰ ਵੀ ਇਹਦੇ ਨਾਲੋਂ ਵੱਡੀ ਹੈ। ਇਹ ਹੈਗੀ ਹੈ PW 766। ਇਹਦੀ ਜਿਹੜੀ ਹੈਗੀ ਹੈ ਬੂਟੇ ਦੀ ਕਹਿ ਲਈਏ ਮੈਂ ਕਹਾਂ ਹਾਈਟ ਉਹਨਾਂ ਐਜ਼ ਕੰਪੇਅਰ ਦੋਨਾਂ ਨਾਲੋਂ ਜ਼ਿਆਦਾ ਹੈਗੀ ਹੈ। ਇਸ ਤੋਂ ਇਲਾਵਾ ਜੇ ਫਲ ਦੀ ਗੱਲ ਕਰੀਏ ਜਾਂ ਬੂਟੇ ਦੀ ਜਿਹੜੀ ਹੈਗੀ ਹੈ ਆਪਾਂ ਕਣਕ ਦੀ ਗੱਲ ਕਰੀਏ, ਉਹ ਆਲਮੋਸਟ ਇਹ ਦੋਨੇ ਸੇਮ ਹੈ। ਉਹ ਪਰਲਾ ਜਿਹੜਾ ਹੈਗਾ ਉਹ ਥੋੜ੍ਹਾ ਜਿਹਾ ਛੋਟਾ ਹੈ। ਇਸ ਤੋਂ ਇਲਾਵਾ ਹੋਰ ਇੱਧਰ ਇੱਕ ਕਿਸਮ ਹੈਗੀ ਹੈ, ਇਹਦੀ ਉਨੀ ਹਾਈਟ ਨਹੀਂ ਹੋਈ। ਇਹ ਹੈਗੀ ਹੈ PW 771, ਇਹ 8/12/24 ਨੂੰ ਇਹਦੀ ਬਿਜਾਈ ਹੋਈ ਹੈ ਤੇ ਇਹਦੀ ਹਾਈਟ ਦੇਖੀਏ ਤਾਂ ਉਹਦੇ ਨਾਲੋਂ 30% ਹਾਈਟ ਇਹਦੀ ਛੋਟੀ ਹੈਗੀ ਹੈ। ਤੇ ਬਾਕੀ ਜੇ ਬੂਟੇ ਦੀ ਗੱਲ ਕਰੀਏ, ਇਹਦੀ ਜਿਹੜੀ ਕਣਕ ਵਾਲੀ ਲੰਬਾਈ ਹੈ ਉਹ ਵੀ ਥੋੜ੍ਹਾ ਜਿਹਾ, ਫਲ ਵੀ ਇਹਦਾ ਥੋੜ੍ਹਾ ਜਿਹਾ ਘੱਟ ਆ। ਤੇ ਇੱਧਰ ਲੱਗਿਆ ਹੋਇਆ ਛੋਲੂਆ PBG 10 8 11 ਦੀ ਇਹਦੀ ਬਿਜਾਈ ਹੈਗੀ ਹੈ। ਤੇ ਇਸ ਤੋਂ ਇਲਾਵਾ ਇੱਧਰ ਇਹ ਕਿਹੜਾ ਲੱਗਿਆ ਹੋਇਆ ਕਾਟਨ ਬੀਟ, ਇਹਦੀ ਹੈਗੀ ਹੈ ਬਿਜਾਈ 8/11/24 ਦੀ ਤੇ PBW 826 ਇਹ ਲੱਗੀ ਹੋਈ ਹੈ। ਆਹ ਦੋਨੇ ਆਲਮੋਸਟ ਮੈਨੂੰ ਸੇਮ ਜਿਹੀਆਂ ਲੱਗ ਰਹੀਆਂ। ਪੈਡੀ ਬੀਟ ਇਹ ਹੈਗੀ ਆ 8/11 ਦੀ, 8/11 ਦੀ ਹੈ। PBW 826 almost ਜਿਹੜੀ ਬਿਜਾਈ ਹੈਗੀ ਆ ਉਹ ਸੇਮ ਸੇਮ ਹੀ ਹੈਗੀ ਹੈ। ਤੇ ਇੱਧਰ ਸਰੋਂ ਵੀ ਲੱਗੀ ਹੋਈ ਹੈ। ਤੇ ਆਹ ਬੂਟਾ ਇਹ ਕਿਹੜਾ ਬਾਈ, ਇਹ ਤਾਂ ਮੈਂ ਖੈਰ ਪਹਿਲੇ ਹੀ ਦੇਖ ਰਿਹਾ, ਮੈਂ ਪਹਿਲਾਂ ਵੇਖਿਆ ਨਹੀਂ, ਹੋ ਸਕਦਾ ਤੁਸੀਂ ਕਿਸੇ ਨੇ ਵੇਖਿਆ ਹੋਵੇ। ਓਟਸ OL 15, ਇਹ ਬੂਟੇ ਸਾਰੇ ਆਲਮੋਸਟ ਸਾਰੇ ਥੱਲੇ ਜਿਹੇ ਨੂੰ ਆ, ਤੁਸੀਂ ਦੇਖ ਸਕਦੇ ਹੋ। ਇਹਦੀ ਬਿਜਾਈ ਇਸ ਤਰ੍ਹਾਂ ਦੀ ਹੈ। ਬਾਕੀ ਤਾਂ ਇੱਧਰ ਜਿਵੇਂ ਨਾਰਮਲ ਅਨੀਅਨ ਆ, ਗੰਢੇ ਗੁੰਡੇ ਆ ਗਏ, ਇਸ ਤੋਂ ਇਲਾਵਾ ਪੱਠੇ ਆ ਗਏ, ਹੈ ਨਾ, ਇੱਦਾਂ ਦੀਆਂ ਚੀਜ਼ਾਂ ਇਹ 'ਚ ਲੱਗੀਆਂ ਹੋਈਆਂ। ਤੇ ਇੱਕ ਉਹ ਪਰਲੇ ਪਾਸੇ ਲੱਗੀ ਹੋਈ ਹੈ ਕੁਛ ਕੁ ਬਰੀਡ, ਉਹ ਵੀ ਤੁਹਾਨੂੰ ਮੈਂ ਦਿਖਾਉਣਾ। ਬਟ ਪਲਾਂਟ ਬਹੁਤ ਕਹਿਣ ਦਾ ਭਾਵ ਸੋਹਣਾ।
ਕਾਫੀ ਸੋਹਣਾ ਹੈ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਵੀ ਕਿੱਦਾਂ ਦਾ ਹੈਗਾ। ਲੁਧਿਆਣਾ ਯੂਨੀਵਰਸਿਟੀ ਵੀ ਖੈਰ ਬਹੁਤ ਵੱਡੀ ਹੈ, ਉੱਥੇ ਵੀ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ ਆਉਣ ਵਾਲੇ ਮੇਲੇ 'ਚ, 21 ਤੇ 22 ਤਰੀਕ ਦਾ ਜਿਹੜਾ ਮੇਲਾ ਹੈਗਾ। ਤੇ ਇਹ ਵੀ ਤੁਸੀਂ ਦੇਖ ਲਓ, ਮੋਟਾ ਮੋਟਾ ਦਿਖਾ ਦੇਣਾ, ਮੈਨੂੰ ਬਾਹਲਾ ਟਾਈਮ ਨਹੀਂ, 10 ਕੁ ਮਿੰਟ ਮਿਲੇ ਆ। ਇਹ ਵੀਟ ਹੈਗੀ ਹੈ 826, ਪਿੱਛੇ ਵੀ ਦੇਖੀ ਸੀ ਆਪਾਂ, ਕਿਉਂਕਿ ਕਿੰਨੇ ਹੋਰ ਦੇਖ ਕੇ ਫਿਰ ਵੀਡੀਓ ਬਣਾਉਣ ਆ ਜਾਂਦੇ ਆ। ਡਿੱਗ ਪਈ ਇੱਥੇ ਥੱਲੇ। PL 811, ਬਜਾਈ ਸਾਰੀ 811 ਦੀ ਹੈ। ਠੀਕ ਹੈ, ਸੋਹਣੀ ਹੈ। ਉਹ ਜਿਨ੍ਹਾਂ ਨੂੰ ਜ਼ਿਆਦਾ ਬਰੀਕੀ ਪਤਾ ਹੈ ਜਾਂ ਵੀਟ ਪ੍ਰੀ 826 ਹੈ ਜ਼ਿਆਦਾਤਰ, ਉਹਨਾਂ ਨੂੰ ਇਹ ਵੀਡੀਓ ਦਾ ਜ਼ਿਆਦਾ ਫਾਇਦਾ ਹੋਊਗਾ। ਬਾਕੀ ਅਦਰਵਾਈਜ਼ ਪਿੱਛੇ ਤੱਕ ਉਹ ਕਾਫੀ ਆ ਜਿਹੜਾ ਪੋਰਸ਼ਨ ਦੇਖ ਰਹੇ ਹੋ, ਇੱਥੋਂ ਤੱਕ ਡਿਵਾਈਡ ਆ, ਇਹ ਤੋਂ ਪਰਲੇ ਪਾਸੇ ਮੇਲਾ ਮੇਲਾ ਆ ਜਾਊਗਾ। ਇੱਧਰਲੇ ਪਾਸੇ ਇਹਨਾਂ ਦੇ ਸਿੰਪਲ ਲਾਏ ਹੋਏ ਆ ਬਿਜਾਈ ਦੇ। ਮੈਂ ਕਿਹਾ ਚਲੋ ਜਾਂਦਾ ਜਾਂਦਾ ਇਹ ਵੀ ਦਿਖਾਈ ਜਾਵਾਂ। ਬਸ ਇਸ ਤੋਂ ਬਾਅਦ ਆਪਾਂ ਵੀਡੀਓ ਨੂੰ ਇੱਥੇ ਹੀ ਐਂਡ ਕਰਾਂਗੇ। ਇਹ ਸੀਗਾ ਕਿਸਾਨ ਮੇਲਾ 2025 ਬਠਿੰਡੇ ਦਾ। ਤੇ ਟਰਾਈ ਕਰੂੰਗਾ ਮੈਂ ਲੁਧਿਆਣੇ ਵੀ ਜਾਣ ਦੀ, ਕਿਉਂਕਿ ਲੁਧਿਆਣੇ ਆਪਣੇ ਨਾਲ ਜਸਵੰਤ ਜੀ ਹੋਣਗੇ, ਉਹ ਚੱਲੇ ਆ ਉੱਥੇ। ਜੇ ਮੌਕਾ ਮਿਲਿਆ ਤਾਂ ਉੱਥੇ ਮੈਂ ਜ਼ਿਆਦਾ ਵਧੀਆ ਬਰੀਫ ਨਾ ਕਰ ਸਕਾਂ, ਕਿਉਂਕਿ ਉਹਨਾਂ ਨੂੰ ਜ਼ਿਆਦਾ ਨੌਲੇਜ ਆ, ਮੈਨੂੰ ਥੋੜ੍ਹੀ ਜਿਹੀ ਨੌਲੇਜ ਘੱਟ ਹੈ ਇਸ ਚੀਜ਼ ਬਾਰੇ। ਤੇ ਬਾਕੀ ਕਹੀਏ ਉਹਨਾਂ ਨੂੰ ਜ਼ਿਆਦਾ ਨੌਲੇਜ ਹੈ, ਉਹਨਾਂ ਨਾਲ ਆਪਾਂ ਇੱਕ ਵੀਡੀਓ ਵੀ ਸ਼ੇਅਰ ਕਰਾਂਗੇ। ਤਾਂ ਇਹ ਸੀਗਾ ਕੁਝ ਸਿੰਪਲ ਸੀਗੇ ਜਿਹੜੇ ਮੈਂ ਤੁਹਾਨੂੰ ਦਿਖਾਏ ਆ। ਤੇ ਹੋਪ ਸੋ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ, ਮੇਲਾ ਤੁਹਾਨੂੰ ਵਧੀਆ ਲੱਗਿਆ ਹੋਊਗਾ। ਬਾਕੀ ਲੁਧਿਆਣੇ ਵੀ ਆਪਾਂ ਕਵਰ ਕਰਾਂਗੇ। ਹੁਣ ਉਹ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ ਜਰੂਰ। ਤੇ ਹੋਰ ਮੈਨੂੰ ਜਾਂ ਤੁਹਾਨੂੰ ਕੀ ਕੁਛ ਚਾਹੀਦਾ ਹੈ ਨਾ, ਜਿਵੇਂ ਇਹ ਇਦਾਂ ਦੇ ਜੇ ਮੇਲੇ ਆਉਂਦੇ ਰਹਿੰਦੇ ਆ, ਜਿਵੇਂ ਹੁਣ ਮੈਂ ਲੁਧਿਆਣੇ ਵੀ ਜਾਊਂਗਾ, ਮੈਂ ਜਾਊਂਗਾ 101% ਜਾਊਂਗਾ, ਕਨਫਰਮ ਹੈ। ਉੱਥੇ ਤੁਸੀਂ ਕੀ ਕੁਛ ਦੇਖਣਾ ਚਾਹੋਗੇ ਮੈਨੂੰ ਦੱਸਿਓ ਜਰੂਰ ਕਮੈਂਟ ਕਰਕੇ, ਫਿਰ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ, ਹੈ ਨਾ। ਇਹ ਦੋਨੇ ਮੇਲੇ ਆਪਾਂ ਕਵਰ ਕਰਾਂਗੇ। ਆਹ ਮੇਲੇ 'ਚ ਇੱਕ ਤਾਂ ਮੈਂ ਸੀ ਇਕੱਲਾ, ਤੇ ਇੱਕ ਸੈਕਿੰਡ ਜਿਹੜੀ ਹੈਗੀ ਆ ਜਿਵੇਂ ਸਟਾਲ ਵਗੈਰਾ ਕਹਿ ਲਈਏ, ਤਾਂ ਉਹ ਜੇ ਮੰਨ ਲਓ ਦਵਾਈਆਂ ਵਾਲੀ ਤਾਂ ਉਹਦੀਆਂ ਹੀ ਚਾਰ ਚਾਰ ਲੱਗੀਆਂ ਹੋਈਆਂ, ਪੰਜ ਪੰਜ ਲੱਗੀਆਂ ਹੋਈਆਂ। ਮੇਲਾ ਬਹੁਤ ਵੱਡਾ ਸੀ, ਪਰ ਇੱਕੋ ਚੀਜ਼ ਦੀਆਂ ਸਟਾਲ ਜ਼ਿਆਦਾ ਲੱਗੀਆਂ ਹੋਈਆਂ ਸੀ, ਤਾਂ ਕਰਕੇ ਮੈਂ ਸਾਰੀਆਂ ਨਹੀਂ ਦਿਖਾਈਆਂ। ਮੈਨੂੰ ਮੇਨ ਮੇਨ ਜੀਆਂ ਜੋ ਜੋ ਲੱਗੀਆਂ ਉਹ ਮੈਂ ਤੁਹਾਨੂੰ ਕਵਰ ਅਪ ਕਰਤੀਆਂ। ਬਾਕੀ ਜੇ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਆਪਣੇ ਭੈਣ ਭਰਾ, ਵੱਡੇ ਬਜ਼ੁਰਗ ਸਾਰਿਆਂ ਨੂੰ ਸ਼ੇਅਰ ਜ਼ਰੂਰ ਕਰਿਓ ਵੀ ਦੇਖ ਸਕਣ। ਤੇ ਐਂਡ ਤੇ ਮੈਂ ਕਣਕਾਂ ਦੀਆਂ ਕਿਸਮਾਂ ਦਿਖਾਈਆਂ ਸੀ, ਉਹ ਵੀ ਕਿਵੇਂ ਲੱਗੀਆਂ ਦੱਸਿਓ ਜ਼ਰੂਰ, ਤੇ ਕੀ ਕੀ ਫਰਕ ਹੈ ਜ਼ਿਆਦਾਤਰ ਕਮੈਂਟ ਕਰਕੇ ਦੱਸਿਓ, ਕਿਉਂਕਿ ਤੁਹਾਨੂੰ ਜ਼ਿਆਦਾ ਨੌਲੇਜ ਹੈ, ਜਿਹੜੇ ਖੇਤੀ ਕਰਦੇ ਆ ਉਹਨਾਂ ਨੂੰ ਜ਼ਿਆਦਾ ਨੌਲੇਜ ਹੈ। ਮੈਨੂੰ ਖੇਤੀ ਛੱਡੇ ਨੂੰ ਬਹੁਤ ਟਾਈਮ ਹੋ ਗਿਆ, ਛੋਟੇ ਹੁੰਦੇ ਜਦੋਂ 10ਵੀਂ 12ਵੀਂ ਸੀ ਉਦੋਂ ਖੇਤੀ ਕਰਦੇ ਹੁੰਦੇ ਸੀ। ਉਦੋਂ ਬਾਅਦ ਫਿਰ ਕਹਿਣ ਦਾ ਭਾਵ ਡੈਡੀ ਵੀ ਜੋਬ ਲੱਗ ਗਏ, ਟਾਈਮ ਨਹੀਂ ਮਿਲਿਆ, ਜ਼ਮੀਨ ਜ਼ਿਆਦਾਤਰ ਆਪਣੀ ਠੇਕੇ 'ਤੇ ਹੁੰਦੀ ਹੈ, ਤਾਂ ਕਰਕੇ ਉਹਨਾਂ ਆਪਾਂ ਨੂੰ ਨੌਲੇਜ ਥੋੜ੍ਹੀ ਜਿਹੀ ਘੱਟ ਹੈ। ਬਾਕੀ ਅਗਲੀ ਵੀਡੀਓ 'ਤੇ ਆਪਣੇ ਨਾਲ ਜਸਵੰਤ ਜੀ ਤਲਵੰਡੀ ਭਾਈ ਕੇ ਤੋਂ ਨਾਲ ਜਾਣਗੇ, ਨਹੀਂ ਮੈਂ ਉਹਨਾਂ ਨਾਲ ਜਾਊਂਗਾ, ਤੇ ਉਹ ਆਪਾਂ ਤੁਹਾਨੂੰ ਪ੍ਰੋਪਰ ਵੀਡੀਓ ਦਿਖਾਵਾਂਗੇ ਬਣਾ ਕੇ ਕਿਵੇਂ ਕਿਵੇਂ ਹੁੰਦੀ ਹੈ। ਚਲੋ ਹੁਣ ਆਪਾਂ ਚੱਲਦੇ ਹਾਂ ਘਰੇ ਤੇ ਆਹ ਵੀਡੀਓ ਨੂੰ ਕਰਦੇ ਹਾਂ ਇੱਥੇ ਹੀ ਖਤਮ।